ਚੰਡੀਗੜ ਵਰਗੇ ਸ਼ਹਿਰ ਦਾ ਜਿਹੜਾ ਨਜ਼ਾਰਾ ਉਹ ਪਿੰਡ ਸੱਕਾਵਾਲੀ 'ਚ ਤੁਸੀਂ ਇੱਥੇ ਦੇਖ ਸਕਦੇ ਆ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਆ, ਇਹ ਛੱਪੜ ਸੀਗਾ ਇੱਕ, ਤੇ ਪਿੰਡ ਦਾ ਬਹੁਤ ਜ਼ਿਆਦਾ ਬੁਰਾ ਹਾਲ ਸੀਗਾ, ਤੇ ਹੁਣ ਤੁਸੀਂ ਦੇਖ ਲਓ ਇੱਕ ਝੀਲ ਦਾ ਰੂਪ ਦੇਤਾ ਛੱਪੜ ਨੂੰ। ਉਧਰ ਸਾਹਮਣੇ ਬਾਈ ਫੁਹਾਰੇ ਚੱਲੀ ਜਾਂਦੇ, ਤੁਸੀਂ ਦੇਖ ਸਕਦੇ ਹੋ, ਠੀਕ ਆ। ਆਜੋ ਆਪਾਂ ਤੁਹਾਨੂੰ ਤੁਰ ਫਿਰ ਕੇ ਦਿਖਾਉਂਦੇ ਆ ਅੱਜ ਵਾਲੀ ਵੀਡੀਓ 'ਚ ਕੀ ਖਾਸ ਆ। ਅੱਜ ਵਾਲੀ ਵੀਡੀਓ 'ਚ ਆਪਾਂ ਜਿਹੜੀ ਗੱਲਬਾਤ ਵੀ ਕਰਾਂਗੇ ਸਰਪੰਚ ਚਰਨਜੀਤ ਸਿੰਘ ਸੰਧੂ ਹੋਣਾ ਬਾਰੇ, ਤਾਂ ਆਜੋ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਪਹਿਲੀ ਗੱਲ ਤਾਂ ਇੱਥੇ ਆ ਕੇ ਬਾਈ ਮਨ ਖੁਸ਼ ਹੋ ਜਾਂਦਾ, ਜਿਵੇਂ ਕਹਿੰਦੇ ਵੀ ਦੂਜਾ ਚੰਡੀਗੜ੍ਹ ਹੀ ਹੈ ਇਹ, ਚੰਡੀਗੜ੍ਹ ਨੂੰ ਮਾਤ ਪਾਉਣ ਵਾਲੀ ਗੱਲ ਆ। ਤੇ ਆਪਾਂ ਚੰਡੀਗੜ੍ਹ ਦੇਖਦੇ ਆ ਇਹੋ ਜਿਹੇ ਜਿਹੜੇ ਵੱਡੇ ਬੂਟੇ ਲੱਗੇ, ਆਹ ਪਾਮ ਵਗੈਰਾ ਆਪਾਂ ਚੰਡੀਗੜ੍ਹ 'ਚ ਵੇਖਦੇ ਆ, ਵੱਡੇ ਸ਼ਹਿਰਾਂ 'ਚ ਦੇਖਦੇ ਆ ਅਕਸਰ ਹੀ, ਪਰ ਚਰਨਜੀਤ ਸਿੰਘ ਸੰਧੂ ਹੋਣਾ ਨੇ ਜਿਹੜੇ ਇੱਕ ਸੱਕਾਵਾਲੀ ਪਿੰਡ ਦੇ ਵਿੱਚ ਇਹ ਲਾਤੇ। ਇੱਧਰ ਦੇਖੋ ਫੁਹਾਰਾ ਚੱਲੀ ਜਾਂਦਾ, ਬਹੁਤ ਘੈਂਟ ਦ੍ਰਿਸ਼ ਆ। ਤੇ ਬੋਟਿੰਗ ਵੀ ਹੁੰਦੀ ਹੈ ਇੱਥੇ, ਆਹ ਦੇਖ ਲਓ ਇੱਧਰ, ਇੱਧਰ ਬੋਟਿੰਗ ਹੁੰਦੀ ਆ, ਇੱਥੇ ਤੁਸੀਂ ਆ ਕੇ ਬੋਟਿੰਗ ਕਰ ਸਕਦੇ ਆ। ਚੰਡੀਗੜ੍ਹ ਵਰਗੇ ਸ਼ਹਿਰ ਦਾ ਜਿਹੜਾ ਨਜ਼ਾਰਾ ਉਹ ਪਿੰਡ ਸੱਕਾਵਾਲੀ 'ਚ ਤੁਸੀਂ ਇੱਥੇ ਦੇਖ ਸਕਦੇ ਆ। ਤੇ ਆਜੋ ਦੋਸਤੋ ਤੁਹਾਨੂੰ ਦਿਖਾ ਦਿੰਦੇ ਆ। ਆਹ ਇੱਧਰ ਮੇਰੇ ਪਿੱਛੇ ਤੁਸੀਂ ਦੇਖ ਲਓ, ਇੱਧਰ ਜਿਹੜੇ ਦਰਖਤ ਲੱਗੇ ਹੋਏ ਆ ਨਾ, ਆਹ ਬਾਈ ਮੈਂ ਤਾਂ ਬਾਹਰਲੇ ਮੁਲਕ 'ਚ ਹੀ ਕੈਨੇਡਾ ਅਮਰੀਕਾ 'ਚ ਵੀਡੀਓ 'ਚ ਵੇਖਦੇ ਹੁੰਦੇ ਤੇ ਚੰਡੀਗੜ੍ਹ ਵੇਖਦੇ ਹੁੰਦੇ ਆ, ਤੇ ਪਰ ਚਰਨਜੀਤ ਸਿੰਘ ਉਹਨਾਂ ਨੇ ਬਾਈ ਪਿੰਡ 'ਚ ਲਿਆ ਕੇ ਲਾ ਦੇ ਸੱਕਾਵਾਲੀ 'ਚ। ਇੱਧਰ ਦੇਖ ਲਓ ਬਾਈ ਲੋਕੇਸ਼ਨ ਦੇਖੋ, ਮੈਨੂੰ ਲੱਗਦਾ ਕਿਸੇ ਚਿੱਤ ਖੁਸ਼ ਹੋ ਜਾਂਦਾ ਬਾਈ ਸ਼ਾਮ ਨੂੰ ਇੱਥੇ। ਹੁਣ ਤਾਂ ਆਪਾਂ ਥੋੜਾ ਦੁਪਹਿਰ ਟਾਈਮ ਆਏ ਆ, ਬਾਹਰ ਬਜ਼ੁਰਗ ਬੈਠੇ ਆ, ਪਰ ਸ਼ਾਮ ਨੂੰ ਮੈਂ ਇੱਕ ਵਾਰ ਆਇਆ ਸੀਗਾ ਇੱਥੇ। ਇੱਥੇ ਜਵਾਕ ਛੋਟੇ ਤੋਂ ਲੈ ਕੇ ਬਜ਼ੁਰਗ ਤੱਕ ਇੱਥੇ ਆ ਜਾਂਦੇ ਆ, ਬੈਠ ਜਾਂਦੇ ਆ, ਆਪਦੀਆਂ ਗੱਲਾਂ ਬਾਤਾਂ ਕਰਦੇ ਆ, ਠੀਕ ਆ, ਸਾਰੇ ਮਿਲਦੇ। ਤੇ ਆਜੋ ਤੁਹਾਨੂੰ ਦਿਖਾ ਦਿੰਨੇ ਆ ਇੱਕ ਹੋਰ ਚੀਜ਼ ਬਣੀ ਹੋਈ ਹੈ ਇੱਥੇ। ਦੋਸਤੋ ਆਹ ਚੀਜ਼ ਬਣੀ ਹੋਈ ਆ, ਤੁਹਾਨੂੰ ਦਿਖਾ ਦਿੰਨੇ ਆ ਇੱਧਰ। ਇਹ ਹੈਗੀ ਆ ਜੀ ਜਿਮ ਹਾਊਸ, ਇੱਥੇ ਜਿਮ ਰੱਖੀ ਹੋਈ ਆ, ਠੀਕ ਆ। ਇੱਥੇ ਆਪਦੇ ਨੌਜਵਾਨ ਪਿੰਡ ਦੇ ਮੁੰਡੇ ਜਿਮ ਮਾਰਦੇ ਆ, ਠੀਕ ਆ, ਜਿਮ ਨੂੰ ਆ ਕੇ ਇੱਥੇ ਜੁਆਇਨ ਕਰਦੇ ਆ। ਤਾਂ ਆਜੋ ਅੱਗੇ ਤੁਹਾਨੂੰ ਲੈ ਕੇ ਚੱਲਦਾ। ਇੱਧਰ ਦੇਖ ਲਓ ਫੇਰ ਵੱਡੇ ਵੱਡੇ ਦਰਖਤ ਤੁਸੀਂ ਦੇਖ ਲਓ, ਆਹ ਜਿਹੜੇ ਬਹੁਤ ਮਿਹਨਤ ਨਾਲ ਇਹ ਤਿਆਰ ਕੀਤਾ ਹੈ ਬਾਈ। ਆਹ ਦੇਖ ਲਓ ਇੱਧਰ ਮਹਿੰਗੇ ਤੋਂ ਮਹਿੰਗਾ ਦਰਖਤ ਜਿਹੜਾ ਤੁਹਾਨੂੰ ਇੱਥੇ ਮਿਲ ਜੂ। ਇੱਧਰ ਬਾਥਰੂਮ ਬਣੇ ਹੋਏ ਆ, ਨੀਟ ਐਂਡ ਕਲੀਨ ਬਾਥਰੂਮ ਬਣੇ ਆ, ਇੱਥੇ ਆਪਦਾ ਠੀਕ ਆ ਯੂਜ਼ ਕਰ ਸਕਦੇ ਆ। ਇੱਕ ਤੁਹਾਨੂੰ ਹੋਰ ਵੱਡੀ ਚੀਜ਼ ਦਿਖਾਉਂਦੇ ਆ, ਆਜੋ ਅੱਗੇ। ਤੇ ਆਹ ਚੀਜ਼ ਬਾਈ, ਆਹ ਚੀਜ਼ ਬਣੀ ਹੋਈ ਨਾ ਜਿਹੜੀ, ਐਂ ਲੱਗਦਾ ਇੰਨਾ ਪੈਸਾ ਬਾਈ ਲਾਇਆ ਵਾ, ਕਰੋੜਾਂ ਰੁਪਈਆ ਜੇ ਸੰਧੂ ਸਾਹਿਬ ਨੇ ਲਾਇਆ ਤਾਂ ਉਹ ਮੂੰਹੋਂ ਬੋਲਦੀ ਜਿਹੜੀ ਤਸਵੀਰ ਤੁਹਾਨੂੰ ਆਪ ਹੀ ਦਿਖ ਜੂਗੀ। ਇੱਧਰ ਦੇਖ ਲਓ, ਇਹਨੂੰ ਕਹਿ ਦਿੰਦੇ ਆਪਾਂ ਗੈਸਟ ਹਾਊਸ। ਗੈਸਟ ਹਾਊਸ ਆ, ਜਦੋਂ ਵੀ ਕੋਈ, ਜਿਵੇਂ ਹੁਣ ਮੈਂ ਆਇਆ ਇੱਥੇ ਜਾਂ ਕੋਈ ਬਾਹਰੋਂ ਵੇਖਣ ਆਇਆ, ਦੂਰੋਂ ਟੀਮ ਆਈ ਹੈ ਵੇਖਣ ਨੂੰ, ਘੁੰਮਣ ਵਾਸਤੇ ਆਇਆ ਕੋਈ ਹਨਾ, ਸੈਲਾਨੀ ਆਇਆ, ਉਹਨਾਂ ਦੇ ਰਹਿਣ ਵਾਸਤੇ ਆਇਓ। ਤੁਹਾਨੂੰ ਇੱਧਰ ਦਿਖਾ ਦਿੰਦੇ ਆ ਨੇੜੇ ਕਰਕੇ। ਆਹ ਦੇਖ ਲਓ ਪੂਰਾ ਵਧੀਆ ਬਾਈ ਉਹ ਯੂਜ਼ ਕੀਤਾ ਵਾ, ਲਾਲ ਪੱਥਰ ਗੈਸਟ ਹਾਊਸ ਬਣਿਆ ਵਾ ਇੱਧਰ ਬਾਈ। ਇੱਥੇ ਰੂਮ ਬਣੇ ਹੋਏ ਆ, ਜੇ ਲੇਟ ਹੁੰਦੇ ਆ ਤਾਂ ਇੱਥੇ ਰਹਿ ਸਕਦੇ ਆ। ਉਸ ਤੋਂ ਬਾਅਦ ਆਪਦਾ ਤੁਸੀਂ ਬਈ ਇੱਕ ਦਿਨ ਦੋ ਦਿਨ ਇੱਥੇ ਰਹਿ ਕੇ ਜਾ ਸਕਦੇ ਆ। ਇੱਧਰ ਮੀਟਿੰਗ ਰੂਮ ਆ ਬਾਈ, ਜਿਹੜਾ ਪੰਚਾਇਤ ਦੇ ਕੰਮਾਂ ਬਾਰੇ ਜਾਂ ਕੋਈ ਬੈਠ ਕੇ ਮੀਟਿੰਗ ਕਰਨੀ ਆ ਕੋਈ ਵੀ ਹਨਾ, ਇਹ ਆ। ਤੇ ਇੱਧਰ ਨੀਂਹ ਪੱਥਰ ਦਿਖਾ ਦਿਓ, ਮਾਣਯੋਗ ਸਰਕਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ, ਠੀਕ ਆ, ਦਸ ਪੰਜ ਦੋ ਹਜ਼ਾਰ ਸੋਲਾਂ ਨੂੰ ਜਿਹੜਾ ਇਹ ਕਰ ਕਮਲਾਂ ਨਾਲ ਰੱਖਿਆ ਗਿਆ ਸੀਗਾ। ਤੇ ਆਜੋ ਅੱਗੇ ਤੁਹਾਨੂੰ ਦਿਖਾ ਦਿੰਨੇ ਆ। ਇੱਧਰ ਗੈਸਟ ਰੂਮ ਆ ਗਿਆ, ਤਾਂ ਇੱਧਰ ਬਾਈ ਬੈਠਣ ਵਾਸਤੇ ਜਿਵੇਂ ਆਪਾਂ ਕਿਸੇ ਨੇ ਸ਼ਾਮ ਨੂੰ ਆਉਂਦੇ, ਜਿਵੇਂ ਮੈਂ ਤੁਹਾਨੂੰ ਦੱਸਿਆ ਅੱਗੇ ਵੀ ਬਜ਼ੁਰਗ ਆ ਜਾਂਦੇ ਆ, ਬੱਚੇ ਆ ਜਾਂਦੇ ਆ, ਇੱਥੇ ਬੈਠ ਕੇ, ਠੀਕ ਆ, ਓਲਡ ਏਜ ਦੇ ਬਜ਼ੁਰਗ ਆਪਣੇ ਗੱਲਾਂ ਬਾਤਾਂ ਕਰਦੇ ਆ। ਤਾਂ ਇਹ ਵੀ ਤੁਸੀਂ ਦੇਖ ਸਕਦੇ ਹੋ ਇੱਧਰ, ਠੀਕ ਆ, ਬਹੁਤ ਵਧੀਆ। ਜੇ ਇਹ ਥਾਂ ਥਾਂ ਬਣੇ ਇੱਥੇ ਤਿੰਨ ਚਾਰ ਬਣੇ ਹੋਏ ਵਿੱਚ। ਤੇ ਆਹ ਆਪਾਂ ਬਾਉਂਡਰੀ ਦਿਖਾ ਦੇਣਾ ਤੁਹਾਨੂੰ। ਆਹ ਆਪਾਂ ਮੇਨ ਸੜਕ ਤੇ ਬਾਹਰ ਇੱਧਰ ਸਾਰੇ ਖੰਜੂਰਾਂ ਲੱਗੀਆਂ, ਪਾਮ ਲੱਗੇ ਆ, ਬਹੁਤ ਘੈਂਟ ਚੀਜ਼ ਆ। ਤੇ ਆਹ ਦੇਖ ਲਓ ਬਾਈ, ਇੱਧਰ ਇੱਥੋਂ ਸ਼ੁਰੂ ਹੋ ਗਿਆ, ਤੁਸੀਂ ਦੇਖ ਲਓ ਆਹ ਦਰਖਤ ਤੁਹਾਨੂੰ ਇੱਥੇ ਮਿਲ ਜਾਣਗੇ। ਤੇ ਇੱਧਰ ਮੇਨ ਐਂਟਰੀ ਆ ਤੇ ਵਿੱਚ ਕੰਟੀਨ ਵੀ ਆ, ਇੱਥੇ ਕੰਟੀਨ ਵੀ ਆ। ਤੇ ਬੋਟਿੰਗ ਤੁਹਾਨੂੰ ਉੱਧਰ ਦਿਖਾ ਦਈਏ ਜੇ ਬੋਟਿੰਗ ਕਰਨੀ ਆ ਤਾਂ। ਇੱਧਰ ਇੱਕ ਵਾਰ ਫੇਰ ਵਿਊ ਦਿਖਾ ਦਿਓ ਬਾਈ ਘੁਮਾ ਕੇ। ਆਹ ਮੇਨ ਐਂਟਰੀ ਆ, ਬਹੁਤ ਸੋਹਣਾ ਦ੍ਰਿਸ਼ ਆ, ਉੱਧਰ ਦਿਖਾ ਦਿਓ ਪੂਰਾ। ਤੇ ਆਜੋ ਤੁਹਾਨੂੰ ਮੇਨ ਐਂਟਰੀ ਵੀ ਦਿਖਾ ਦਿੰਨੇ ਆ। ਵੀਡੀਓ ਆਪਾਂ ਅੰਦਰੋਂ ਸ਼ੁਰੂ ਕੀਤੀ ਸੀਗੀ, ਤਾਂ ਆਪਾਂ ਪਰ ਅੰਦਰੋਂ ਸਟਾਰਟ ਕਰਕੇ ਹੁਣ ਤੁਹਾਨੂੰ ਜਿਹੜਾ ਬਾਹਰ ਦਿਖਾ ਦਿੰਨੇ ਆ। ਮੇਨ ਐਂਟਰੀ ਆ, ਤੁਸੀਂ ਦੇਖ ਲਓ ਇੱਧਰ, ਇਹਦਾ ਡਸਟਬਿਨ ਵਗੈਰਾ ਤੁਹਾਨੂੰ ਮਿਲ ਜਾਣਗੇ। ਤਾਂ ਇੱਧਰ ਆਪਾਂ ਫਰੰਟ ਆ, ਇੱਧਰ ਮੇਨ ਸੜਕ ਜਿਹੜੀ ਤੁਹਾਨੂੰ ਦਿਖਾ ਦਿੰਨੇ ਆ। ਇੱਧਰ ਦੇਖ ਲਓ ਬਾਈ, ਸਾਰੇ ਖੰਜੂਰਾਂ ਪਾਮ ਵਗੈਰਾ ਲੱਗੇ ਹੋਏ ਆ। ਤਾਂ ਇੱਧਰ ਬਾਈ ਮੇਨ ਐਂਟਰੀ ਦਿਖਾ ਦਿਓ ਇੱਧਰ ਘੁੰਮ ਕੇ। ਆਹ ਮੇਨ ਗੇਟ ਆ, ਠੀਕ ਆ। ਤਾਂ ਕਿਵੇਂ ਦੀ ਲੱਗੀ ਵੀਡੀਓ, ਕਿਵੇਂ ਦਾ ਲੱਗਿਆ ਪਾਰਕ, ਠੀਕ ਆ। ਪਿੰਡ ਸੱਕਾਂ ਵਾਲੀ ਖੜੇ ਆ, ਸੰਧੂ ਸਾਹਿਬ ਨੂੰ ਇੱਕ ਵਾਰ ਫਿਰ ਸਲਾਮ ਆ। ਤਾਂ ਜੇ ਜੋ ਕਮੀਆਂ ਘਾਟ ਰਹਿ ਗਈ, ਸੰਧੂ ਸਾਹਿਬ ਕਿਤੇ ਮਿਲੇ ਤਾਂ ਆਪਾਂ ਬੈਠ ਕੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਠੀਕ ਆ ਦੋਸਤੋ, ਧੰਨਵਾਦ।
ਇਹ ਸ਼ੁਰੂਆਤ ਚ ਜਦੋਂ ਦਾ ਦੋ ਹਜ਼ਾਰ ਦਸ ਦੇ ਕੇ ਅੱਠ ਨੌਂ ਦੇ ਅਸੀਂ ਲੱਗੇ ਹਾਂ।
ਹੂੰ ਹੂੰ
ਉਹਦੇ ਚ ਮੈਂ ਉਦੋਂ ਦਾ ਨੌਕਰੀ ਇੱਥੇ ਕਰਦਾ।
ਸਟਾਰਟਿੰਗ ਸ਼ੁਰੂ ਜੀ
ਸ਼ੁਰੂ ਚ ਕਿੰਨੇ ਸਾਲ ਹੋ ਗਿਆ, ਤੇਰਾਂ ਚੌਦਾਂ ਸਾਲ ਹੋ ਗਏ।
ਹੂੰ ਤੇਰਾਂ ਚੌਦਾਂ ਸਾਲ ਹੋ ਗਏ।
ਹਾਂ, ਪਹਿਲਾਂ ਮੈਨੂੰ ਤਨਖਾਹ ਵੀ ਦਿੰਦਾ ਰਿਹਾ, ਉਦੋਂ ਇਕੱਲਾ ਸੀਗਾ ਸੀਵਰ ਦਾ ਪਾਣੀ ਤੇ ਮੈਂ ਚੁਕਾ ਕੇ ਤੇ ਆਪਦਾ ਕੰਮ ਕਰਦਾ ਰਹਿੰਦਾ ਸੀ।
ਠੀਕ ਆ, ਕੰਮ ਕਰ ਲੈਂਦੇ।
ਜਿਉਂ ਪਾਰਕ ਬਣਿਆ ਬਾ ਫਿਰ ਤਾਂ ਜਾ ਸੋ ਜਾ ਹੀ ਆ, ਮੈਂ ਤਗੜਾ ਬੜਾ ਸੀ।
ਹੂੰ ਠੀਕ ਆ।
ਹਾਂ, ਪ- ਪੰਚਾਇਤ ਦੀਆਂ ਟੈਂਕੀਆਂ ਭਰਨੀਆਂ ਆਪਦੀ ਮੱਤ ਨਾਲ, ਕੰਮ ਚੱਲਦਾ ਹੀ ਬਹੁਤ ਜ਼ਿਆਦੇ।
ਹੂੰ ਹੂੰ
ਤੇ ਮੈਂ ਦਸ ਵਜੇ ਘਰੇ ਵੜਦਾ ਸੀ।
ਹੂੰ
ਤੇ ਅਮ, ਫਿਰ ਕਿਰਾਇਆ ਦਸ ਰੁਪਈਏ ਹੋ ਗਿਆ, ਜ਼ਿਆਦੇ ਹੋ ਗਿਆ, ਵੀਹ ਰੁਪਈਏ ਕਰਤਾ।
ਹੂੰ
ਫਿਰ ਮੈਂ ਕਿਹਾ ਕੋਈ ਫਰਮਾਇਸ਼ਾਂ ਲਾਉਣਾ, ਮੈਨੂੰ ਤਾਂ ਤਨਖਾਹ ਹੀ ਦੇ ਦੇਵਾਂ ਤਾਂ ਮੇਰੇ ਪੈਸੇ ਲੱਗ ਗਏ ਜ਼ਿਆਦੇ ਇੱਥੇ, ਤੇ ਤੂੰ ਆਪਦਾ ਖਰਚਾ ਤਾਂ ਕੱਢ।
ਜ਼ਿਆਦੇ। ਠੀਕ ਆ।
ਫਿਰ ਕੋਲੋਂ ਕਿਸ਼ਤੀ ਲਿਆ ਕੇ ਦਿੱਤੀ। ਹੁਣ ਮੈਂ ਕੋਲੋਂ ਦੋਵੇਂ ਕੋਲੇ ਹੀ ਲਾਈਆਂ।
ਅੱਛਾ, ਕਿਸ਼ਤੀ ਲਿਆ ਕੇ ਦੇਤੀ ਕੋਲੋਂ, ਕੋਲੋਂ ਲਾਈਆਂ।
ਹਾਂ, ਤੇ ਉਹ ਆਂਦਾ ਵੀ ਤੂੰ ਆਪਦਾ ਖਰਚਾ ਤੇ ਨਾ ਇਹ ਮੇਰੀ ਦੇਖ ਰੇਖ।
ਹੂੰ
ਮੈਂ ਲੇਬਰ ਹੋਵੇ ਤਾਂ ਨਹੀਂ, ਮੈਂ ਆਪ ਹੀ ਪਾਣੀ ਪਾਉਂਦਾ ਰਹਿੰਦਾ ਸੀ, ਤਗੜਾ ਹੀ ਬੜਾ ਸੀ। ਇਹਦਾ ਮੈਂ ਡਿੱਗ ਪਿਆ ਇੱਥੇ।
ਅੱਛਾ, ਸੱਟ ਵੱਜ ਗਈ ਸੀਗੀ ਉਦੋਂ।
ਹਾਂ, ਫਿਰ ਤਾਂ ਜਲਤ ਜੀ ਪੱਟੀ ਗਈ।
ਠੀਕ ਆ, ਕਰਾ ਲਿਆ।
ਹੁਣ ਤਾਂ ਦਸ ਦਸ ਕੇ ਕਰਾਉਣਾ।
ਹੁਣ ਅੱਛਾ, ਸੀਵਰੇਜ ਦਾ ਪਾਣੀ ਹੈ ਜਿਹੜਾ ਪਿੰਡ ਦਾ ਸਾਰਾ, ਉਹ ਇੱਥੇ ਆਉਂਦਾ।
ਹਾਂ ਹਾਂ, ਸਮਝੋ ਸਵਾਲ ਕਰੋਗੇ ਤਾਂ ਇਹ ਤੋਂ ਜੱਡ ਦੱਸੂ।
ਠੀਕ ਆ।
ਮੈਂ ਤੜਕੇ ਆਏ ਤੇ ਐ ਨਹੀਂ ਇੱਥੇ ਨਾ ਬਹੁਤ ਦੁਨੀਆ ਆਈ ਆ।
ਹੂੰ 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 ਹੂੰ
ਮੈਂ ਤਾਂ ਧੰਨਵਾਦ ਹੀ ਕਰਦਾ ਰੱਬ ਦਾ ਵੀ ਤੂੰ ਕਿਹੋ ਜਿਹਾ ਬੰਦੇ ਬਣਾਏ।
ਵੀ ਜਿਹੜਾ ਹੂੰ
ਕਈ ਤਾਂ ਉੱਥੋਂ ਦੂਰੋਂ ਹੀ ਸਾਹ ਦੇਣਗੇ, ਫਤਿਹ ਬੁਲਾਉਣਗੇ, ਯਾਰ ਬੋਲੋ ਤੁਸੀਂ ਘ- ਘਟਦੇ ਆ ਤੁਸੀਂ ਤੇ ਜੇ ਚੁੱਪਚਾਪ ਇੱਥੇ ਤੁਰ ਗਏ ਤਾਂ ਤੁਰ ਗਏ।
ਅੱਛਾ, ਫਤਿਹ ਬੁਲਾਉਣਗੇ, ਬੋਲੋ, ਗੱਲਬਾਤ ਕਰੋ। ਹਾਂ, ਸਹੀ ਗੱਲ ਆ। ਹਾਂ ਹਾਂ, ਮੈਂ ਪਿਛਲੀ ਵਾਰ ਵੀ ਆਇਆ ਸੀ, ਆਪਾਂ ਗੱਲਾਂ ਬਾਤਾਂ ਬਹੁਤ ਕੀਤੀਆਂ ਸੀਗੀਆਂ। ਹਾਂ।
ਅੱਛਾ ਸੁਣ ਫਿਰ, ਦੋ ਕਿੱਲੇ ਵਾੜ ਤੇ ਨਹਿਰ ਜਾਂਦੀ ਆ, ਚਾਰ ਇੰਚੀ ਮੋਘੀ ਲੱਗੀ ਆ।
ਹੂੰ ਠੀਕ ਆ।
ਅੰਦਰ ਗਰਾਊਂਡ ਪੈਪ ਪਾ ਕੇ ਚੁੰਡ ਚ ਗੇਟ ਵਾਲ ਲੱਗਿਆ ਵੱਧ ਘੱਟ ਹੀ।
ਉੱਥੇ ਇੱਕ। ਹੂੰ।
ਹਾਂ, ਅਸੀਂ ਨਾ ਅੱਧਾ ਕੁ ਪਾਣੀ ਛੱਡਦੇ ਆ। ਹੁਣ ਤਾਂ ਨਹਿਰਾਂ ਬੰਦ ਆ ਨਾ, ਉਧਰ ਦੀ ਪਈ ਜਾਣਾ ਪੂਰੇ ਦਾ ਪੂਰਾ ਨਿਕਲੀ ਜਾਣਾ ਇਹਨੂੰ।
ਠੀਕ ਆ। ਹੂੰ ਹੂੰ। ਹੂੰ ਹੂੰ
ਪਿੰਡਾਂ ਦੇ ਪਾਣੀ ਹੁੰਦੇ ਟੱਟੀਆਂ ਨਾਲੀਆਂ ਦਾ, ਤਿੰਨ ਫੁੱਟ ਡੂੰਘਾ ਸੀਵਰ ਪਾਇਆ ਜਿਵੇਂ ਬੂਟੇ ਆ।
ਹੂੰ। ਠੀਕ ਆ।
ਗਲੀਆਂ ਮੁਕਾਬਤ ਇੱਕ ਹੌਦੀ ਦੋ ਤਿੰਨ ਚਾਰ, ਅੱਧੇ ਪਿੰਡ ਦਾ ਪਾਣੀ ਆ ਗਿਆ ਢਕਿਆ ਪਿਆ ਜਿਹੜਾ।
ਇੱਧਰ ਢਕਿਆ ਪਿਆ।
ਹਾਂ, ਥੱਲੇ ਦੀ ਪੈਪ ਨੀਵੇਂ ਆਪ ਦੀ ਆਪ ਵੀ ਤੁਰਿਆ ਜਾਂਦਾ।
ਅੱਛਾ, ਇੱਧਰ ਆ ਜਿਹੜਾ ਪੈਪ ਆ ਸਾਰਾ।
ਮਾੜਾ ਵੇਖੀ ਜਾ ਥੱਲੇ ਦੀ ਵੇਖੀ।
ਠੀਕ ਆ। ਅੱਛਾ, ਠੀਕ ਆ, ਆਹ ਪੈਪ ਚ।
ਹਾਂ, ਇਹ ਇੱਧਰ ਆਵੇ ਆਉਂਦਾ ਨਾ, ਸੁਬਾਹ ਸ਼ਾਮ ਮੋਟਰ ਚਲਾ ਦੇਈਦੀ ਆਹ, ਇਹ ਇੱਥੇ ਆਊਗਾ ਜੋ ਡਿੱਗ ਸਵਾਰਨਾ ਮੈਂ ਇੰਜਣ ਚਲਾ ਦੇਈਦਾ।
ਠੀਕ ਆ। ਹਾਂ ਹਾਂ ਹਾਂ, ਪਾਣੀ ਆਈ ਜਾਂਦਾ ਇੱਧਰ। ਹੂੰ। ਅੱਛਾ ਅੱਛਾ, ਉਹ ਚਲਾ ਦਈਦਾ।
ਸੀਵਰ ਸਾਫ ਸਾਰੀਆਂ ਹੁੰਦੀਆਂ ਜਿਣ ਲਾਉਣਾ ਜਾਂ ਲੇਬਰ ਦਾ ਜੇ ਨਾ ਬਣੀ ਨਹੀਂ ਠੁੱਕ, ਹੁਣ ਸਾਰਾ ਸੀਵਰ ਸਵਾਰਨ ਵਾਲਾ।
ਹੂੰ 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 ਹੂੰ। ਠੀਕ ਆ।
ਜਦੋਂ ਪਾਣੀ ਚੱਕਾਂਗੇ ਇੱਥੇ ਆਊਗਾ।
ਹੂੰ
ਐਰੋ ਵਾਲੇ ਖਾਲ ਚ ਲੈਣ ਗਈ ਖਾਲ, ਉਹ ਵੀ ਸਿਮ ਵਾਲਿਆਂ ਨੂੰ ਬੜਾ ਟੌਰੀ ਮੁਸਤਕਿਲ ਬਣਾਇਆ।
ਹੂੰ ਹੂੰ ਹੂੰ।
ਇੱਕ ਖਾਲ ਹੋ ਗਿਆ, ਇੱਕ ਲਾਈਨ ਇੱਥੇ ਹੋਰ ਦੋਵਾਂ ਤੋਂ ਨਿਕਲਦਾ ਨਹੀਂ, ਕਦੇ ਕੀ ਮੀਂਹ ਬਾਹਲਾ ਆ ਜਾਂਦਾ ਸੀ।
ਅੱਛਾ।
ਇੱਕ ਲਾਈਨ ਹੋਊ, ਇੱਕ ਆ ਇੰਨੀ ਸੁੱਧ ਪੈ ਗਈ ਪਾਰਕ ਤੋਂ ਪਹਿਲਾਂ, ਅੱਧੇ ਪਿੰਡ ਦਾ ਪਾਣੀ ਆ ਆ ਗਿਆ ਤੇ ਅੱਧੇ ਦਾ ਇਧਰੋਂ ਆ ਗਿਆ, ਤੇ ਵਿੱਚ ਚੰਗਾ ਰਲ ਕੇ ਸੇਮ ਨਾਲੇ ਦੇ ਵਿੱਚ ਤਿੰਨ ਕਿੱਲੇ ਵੜ ਤੇ ਸੇਮ ਨਾਲਾ ਜਾ, ਇਹ ਚੌਵੀ ਘੰਟੇ ਚੱਲੀ ਜਾਂਦਾ।
ਠੀਕ ਆ। ਹੂੰ। ਉਹ ਸੇਮ ਨਾਲ ਆ ਗਿਆ। ਵੀ ਜਾਣੀ ਕਿ ਜਿਹੜਾ ਪਿੰਡ ਦਾ ਨਰਕ ਸੀਗਾ ਉਹ ਨਿਕਲ ਗਿਆ ਤੇ ਝੀਲ ਦੀ ਝੀਲ ਬਣ ਗਈ, ਲੋਕਾਂ ਦਾ ਆਉਣਾ ਜਾਣਾ ਬਣ ਗਿਆ, ਤੁਹਾਨੂੰ ਰੋਜੀ ਰੋਟੀ ਦੇਤੀ।
ਹਾਂਜੀ, ਝੀਲ ਦੀ ਝੀਲ ਬਣੀ। ਹਾਂ
ਇਸ ਵਕਤ ਜਿਹੜਾ ਇੱਕ ਮੈਂ ਬਾਪੂ ਜੀ ਗੱਲ ਪੁੱਛਣੀ ਚਾਹੂੰਗਾ, ਕੀ ਕਾਰਨ ਰਿਹਾ ਵੀ ਜਿਹੜੀ ਸਰਪੰਚੀ 'ਚ ਸਿਰਫ ਸੋਲਾਂ ਸਤਾਰਾਂ ਵੋਟਾਂ ਜੇ ਆਪਾਂ ਵੇਖ ਗਏ, ਕੋਈ ਬਾਹਲੀ ਵੱਡੀ ਇਹ ਹਾਰ ਨਹੀਂ ਹੈ ਨਾ ਜੀ?
ਹਾਂ, ਇਹ ਨਾ ਨਾ ਆਪਾਂ ਮੈਂ ਟੀਕਾ ਟਿੱਪਣੀ ਨਹੀਂ ਕਰਦਾ, ਖਾਂਦਿਆਂ ਨੂੰ ਵੇਖ ਕੇ ਕੋਈ ਨਾ ਜਰੇ ਤੇ ਭੁੱਖੇ ਬੈਠ ਵੇਖ ਜੱਗ ਟਿੱਚਰਾਂ ਕਰੀ, ਐਂ ਕਰਕੇ ਆ ਵੀ ਸਾਰੀ ਆ ਗਈ।
ਠੀਕ ਆ, ਬਸ ਸਮਝਾਤਾ ਵਿੱਚ ਸਾਰੀ ਗੱਲ ਹੀ ਆ ਗਈ। ਠੀਕ ਆ।
ਤੇ ਇਹ ਅਸੀਂ ਤਾਂ ਤਗੜੇ ਵਗੇ, ਫੇਰ ਵੀ ਗਰੀਬ ਪਰਿਵਾਰ ਬਹੁਤ ਆ, ਕੰਮ ਚੰਗੇ ਕੀਤੇ ਆ, ਪਲਾਟ ਪਲੂਟ ਦਿੱਤੇ ਆ।
ਫਿਰ ਵੀ ਬਹੁਤ ਆ, ਹਾਂ ਚੰਗੇ ਕੰਮ ਕੀਤੇ, ਕਿਉਂਕਿ ਮੈਂ ਪਿੰਡ ਵਿੱਚ ਵੀ ਦੇਖਿਆ ਤੁਰ ਫਿਰ ਕੇ, ਸੰਧੂ ਸਾਹਿਬ ਉਹਨਾਂ ਨੂੰ ਫੋਨ ਲਾਇਆ, ਉਹ ਸ਼੍ਰੀ ਮੁਕਤਸਰ ਸਾਹਿਬ ਗਏ ਹੋਏ, ਨਹੀਂ ਤਾਂ ਉਹ ਆ ਜਾਂਦੇ, ਆਪਾਂ ਉਹਨਾਂ ਨਾਲ ਗੱਲ ਕਰਦੇ।
ਹਾਂ, ਇਸ ਪਿੰਡ ਨੂੰ ਨਾ ਪੰਦਰਾਂ ਸੋਲਾਂ ਦੇ ਵਿੱਚ ਹਿੰਦੁਸਤਾਨ ਬਹੁਤ ਵੱਡਾ ਮੁਲਕ ਆ ਸੀ, ਹਿੰਦੁਸਤਾਨ ਦੀਆਂ ਸਟੇਟਾਂ ਵੇਖਣ ਆਈਆਂ, ਉੱਤਰਾਖੰਡ, ਬਿਹਾਰ, ਯੂਪੀ, ਗੁਜਰਾਤ ਤੇ ਰਾਜਸਥਾਨ, ਹਰਿਆਣਾ, ਤੇ ਪੰਜਾਬ ਦਾ ਕੋਈ ਪਿੰਡ ਰਿਹਾ, ਪੰਜ ਛੇ ਪਿੰਡ ਬਣਾਉਣ ਵੀ ਲੱਗੇ ਆ।
ਹੂੰ ਹੂੰ ਵੇਖਣਾ ਹੀ ਆ। ਹੂੰ ਹੂੰ ਹੂੰ।
ਇੱਥੋਂ ਨਕਸ਼ੇ ਸੀ ਸੱਤ ਪਿੰਡ ਲੱਗੇ ਆ।
ਨਕਸ਼ੇ ਲੈ ਕੇ ਗਏ। ਹਾਂ ਹੂੰ
ਹਾਂ, ਰਪਾਣਾ ਤੇ ਕੀ ਇਹਦਾ ਨਾਂ ਗੁਲਾਬੇ ਵਾਲੀ, ਮਾਨ ਸਿੰਘ ਵਾਲਾ, ਇੱਕ ਉੱਥੇ ਸੀਤੋ ਮੰਡੀ ਕੋਲੇ ਆ, ਇੱਕ ਇਧਰ ਭਲੂਰ ਆ, ਇੱਕ ਕੌਣੀ ਆ, ਕਈ ਬੰਦੇ, ਪਰ ਇਹੋ ਜਿਹੀ ਗੱਲ ਅਜੇ ਤੱਕ ਬਣੀ ਨਹੀਂ।
ਹੂੰ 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 ਹੂੰ। ਗੱਲ ਬਣੀ ਨਹੀਂ। ਹਾਂ, ਸਹੀ ਹੈ ਗੱਲ ਤਾਂ।
ਹਾਂ, ਤੇ ਜਿੰਨੇ ਪਿੰਡਾਂ ਵਾਲੇ ਆਏ ਆ ਇੱਥੇ, ਜਾਨੀ ਸਰ ਹੈਗਾ ਤੀਹ ਕਿਲੋਮੀਟਰ, ਉਹ ਆ ਗਏ ਤੀਹ ਚਾਲੀ ਬੰਦੇ।
ਹੂੰ ਹੂੰ
ਇੱਥੇ ਨਾ ਚਾਰ ਚਾਰ ਪੰਚਾਇਤਾਂ ਹੁੰਦੀਆਂ ਸੀ ਵੇਖਣ ਨੂੰ।
ਹੂੰ।
ਉਹ ਆਂਦੇ ਵੀ ਕਿੰਨਾ ਪੈਸਾ, ਤਿੰਨ ਕਰੋੜ, ਉਹ ਆਂਦੇ ਅਸੀਂ ਤਾਂ ਵੀਹ ਕਰੋੜ ਲਾਤਾ, ਸਾਥੋਂ ਤਾਂ ਇਹੋ ਜਿਹਾ ਫੇਰ ਵੀ ਨਹੀਂ ਬਣਿਆ।
ਫਿਰ ਵੀ ਨਹੀਂ ਬਣਿਆ।
ਹਾਂ, ਬਹੁਤ ਬਹੁਤ ਇੱਥੇ
ਇਹ ਇੱਕ ਤਕਨੀਕ ਆ ਤਾਂ ਤਾਂ ਹੀ ਬਣਿਆ ਹਨਾ।
ਹਾਂ ਬੰਦਾ ਬਹੁਤ ਬੰਦਾ ਦਿਮਾਗੀ ਇਹ ਬਹੁਤ ਜ਼ਿਆਦੇ।
ਤਾਂ ਠੀਕ ਆ ਬਾਪੂ ਜੀ, ਹਾਂ ਬਹੁਤ ਬਹੁਤ ਧੰਨਵਾਦ ਤੁਹਾਡਾ। ਹਾਂ ਗੱਲਬਾਤ ਕੀਤੀ ਹਨਾ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂ ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਹਾਂ ਠੀਕ ਆ ਬਾਪੂ ਜੀ, ਫੇਰ ਮਿਲਦੇ ਰਵਾਂਗੇ।
ਇਹ ਇਹ ਚੰਗਾ।